ਜਿਹੜਾ ਇਹਦਾ ਰੇਸਾ ਹੁੰਦਾ ਸਾਗਵਾਨ ਦਾ, ਇਹ ਕਿਸੇ ਵੀ ਲੱਕੜ ਨਾਲ ਮੈਚ ਨਹੀਂ ਕਰਦਾ ਜੀ।
ਹਾਂਜੀ, ਅੱਛਾ,
ਨਾ ਕੱਚੀ ਨਾਲ, ਨਾ ਪੱਕੀ ਨਾਲ, ਨਾ ਚੰਦਨ ਨਾਲ।
ਲੈ ਵੀ ਸੱਜਣੋ, ਲਖਵਿੰਦਰ ਬਾਈ ਸਾਰੇ ਦੇਸ਼ ਤੋਂ ਸਸਤੀ ਸਾਗਵਾਨ ਸਸਤੀ ਸਾਗਵਾਨ ਤਾਂ ਕਰਦਾ ਰਹਿੰਦਾ। ਅੱਜ ਆਪਾਂ ਇਸ ਨੂੰ ਪੁੱਛਦੇ ਹਾਂ ਵੀ ਇਹਦੀ ਪਰਖ ਕੀ ਹੁੰਦੀ ਆ, ਵੀ ਅਸਲੀ ਨਕਲੀ ਦਾ ਕੀ ਫਰਕ ਹੁੰਦਾ ਲਖਵਿੰਦਰ ਜੀ?
ਅਸਲੀ ਨਕਲੀ ਦਾ ਫਰਕ ਤਾਂ ਦੇਖੋ, ਮੈਨੂੰ ਕਈ ਵਾਰ ਉਹਦੇ ਕਸਟਮਰ ਆ ਜਾਂਦੇ ਨੇ, ਪੁੱਛ ਤਾਂ ਹਰ ਇੱਕ ਲੈਂਦਾ, ਪਰ ਇਹਦੇ ਵਿੱਚ ਕੀ ਹੁੰਦਾ ਜੀ, ਜਿਹੜਾ ਇਹਦਾ ਰੇਸਾ ਹੁੰਦਾ ਸਾਗਵਾਨ ਦਾ, ਇਹ ਕਿਸੇ ਵੀ ਲੱਕੜ ਨਾਲ ਮੈਚ ਨਹੀਂ ਕਰਦਾ ਜੀ।
ਹਾਂਜੀ, ਅੱਛਾ,
ਨਾ ਕੱਚੀ ਨਾਲ, ਨਾ ਪੱਕੀ ਨਾਲ, ਨਾ ਚੰਦਨ ਨਾਲ, ਨਾ ਮੰਨ ਕੇ ਚਲੋ ਵੀ ਟਾਹਲੀ ਨਾਲ। ਜਿਹੜਾ ਸਾਗਵਾਨ ਦਾ ਰੇਸਾ ਉਹ ਸਭ ਤੋਂ ਅਲੱਗ ਹੁੰਦਾ, ਆਡੀ ਬੋਲਦਾ ਹੁੰਦਾ ਜੀ।
ਆਡੀ ਬੋਲਦਾ ਹੁੰਦਾ।
ਜਿਹੜੇ ਬੰਦੇ ਨੂੰ ਪਤਾ ਹੈ, ਨੌਲੇਜ ਹੈ, ਜਿਵੇਂ ਹੁਣ ਆਹ ਲੱਕੜ ਦਾ ਰੇਸਾ ਪਿਆ ਹੈਗਾ, ਕਾਲਾ ਰੇਸਾ ਇਹਦੇ ਵਿੱਚ ਝਾਕਦਾ, ਐਮਪੀ ਟੀਕ ਵਰਗਾ ਇਹਦਾ ਰੇਸਾ।
ਠੀਕ। ਹੂੰ ਹੂੰ
ਇਹ ਸਿਰਫ 500 ਰੁਪਏ ਸਕੁਅਰ ਫੁੱਟ ਪੱਲਾ ਹੈ, ਕਲਮਾਂ ਵਾਲਾ ਪੱਲਾ, ਬੁਰਸ਼ਾਂ ਵਾਲਾ ਪੱਲਾ, ਵਿੱਚ ਇਹਦੇ ਸਾਰੀ ਠੋਸ 100 ਦੀ 100% ਸਾਗਵਾਨ ਹੋਊਗੀ।
ਓਕੇ। ਹੂੰ ਹੂੰ
ਕੋਈ ਇਹਦੇ ਵਿੱਚ ਕਿਸੇ ਵੀ ਚੀਜ਼ ਦੀ ਮਿਕਸਿੰਗ ਨਹੀਂ ਹੈਗੀ।
ਠੀਕ ਹੈ ਜੀ। ਹੂੰ
ਕੋਈ 500 ਰੁਪਏ ਸਕੁਅਰ ਫੁੱਟ ਸਾਗਵਾਨ ਦੇ ਦੇ ਆਪਣੀ ਜ਼ਿੰਮੇਵਾਰੀ ਹੈ, ਇਹਦੇ ਨਾਲ ਦਾ ਪੱਲਾ।
ਬਾਕੀ।